ਆਪਣਾ ਜਸ਼ਨ ਵੀ ਇੱਥੇ ਬੈਠਾ ਵਾ, ਫੋਨ ਛੱਡਦਾ ਨਹੀਂ ਆ, ਪਾਈਆ ਧੌਣ ਤੇ ਮੈਲ ਜੰਮੀ ਆ ਇਹਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ, ਨਵੇਂ Vlog ਤੇ ਨਵੇਂ ਸਫ਼ਰ ਤੇ। ਤੇ ਅੱਜ ਨਾ ਬਹੁਤ ਹੀ ਦਿਨਾਂ ਬਾਅਦ ਆਪਾਂ Vlog ਬਣਾਉਣ ਜਾ ਰਹੇ ਹਾਂ, ਮਤਲਬ ਕਿ ਦੋ ਮਹੀਨਿਆਂ ਬਾਅਦ ਆਪਾਂ Vlog ਅੱਜ ਬਣਾਉਣ ਜਾ ਰਹੇ ਹਾਂ। ਅਨੰਦਪੁਰ ਸਾਹਿਬ ਵੀ ਬਣਾਇਆ ਸੀ ਤੇ ਉਹ ਤੋਂ ਬਾਅਦ ਅੱਜ ਬਣਾਉਣ ਜਾ ਰਹੇ ਹਾਂ। ਤੇ ਅੱਜ ਨਾ ਬਹੁਤ ਹੀ ਕੜਾਕੇ ਦੀ ਧੁੱਪ ਨਿਕਲ ਗਈ ਆ, ਤੇ ਚਲੋ ਆਪਾਂ ਚੱਲਦੇ ਹਾਂ ਆਪਣੇ ਇੱਥੇ ਗਰਾਊਂਡ ਪਿੰਡ ਵਡਾਲਾ ਗ੍ਰੰਥੀਆਂ ਦੀ, ਉੱਥੇ tournament ਹੋਣ ਡਿਆ ਕੱਲ੍ਹ ਦਾ Cricket ਦਾ tournament Sixer ਬਾਲ ਦਾ। ਤੇ ਚਲੋ ਚੱਲਦੇ ਹਾਂ, ਵੇਖਦੇ ਹਾਂ ਆਪਣੀ ਟੀਮ ਦਾ ਮੈਚ ਹੋਣਾ ਆ ਉੱਥੇ, ਵੇਖਦੇ ਕੀ ਪ੍ਰੋਗਰਾਮ। ਜੇ ਚੈਨਲ ਤੇ ਨਵੇਂ ਜੇ, ਵੀਡੀਓ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਚੱਲਦੇ ਹਾਂ। ਆਪਣਾ ਹਰਸ਼ਵੀਰ ਪੂਰਾ ਰੈਡੀ ਹੋ ਗਿਆ, ਇੰਨੇ ਦਿਨਾਂ ਬਾਅਦ ਹਰਸ਼ ਨੂੰ Vlog 'ਚ ਲਿਆਂਦਾ ਵਾ, ਕਿਉਂਕਿ ਦੋ ਮਹੀਨੇ ਬਾਅਦ ਬਣਾਇਆ ਵਾ।
ਤੇ ਆਪਾਂ ਤੇ ਆਪਾਂ ਜਿੱਤ ਵੇਖਣ ਚੱਲੇ ਕਿ ਹਾਰ ਵੇਖਣ ਚੱਲੇ ਗਰਾਊਂਡ ਤੇ?
ਅਸੀਂ ਭਾਜੀ ਕੱਲ੍ਹ ਤੇ ਜਿੱਤ ਗਏ ਸੀ ਸ਼ਾਮਾਂ ਦਾ ਮੈਚ, ਜਿਹੜੇ ਵੱਡੇ ਆ। ਆਪਾਂ ਤੇ ਹਾਰ ਗਏ ਸੀ, ਜੂਨੀਅਰ ਹਾਰ ਗਏ ਸੀ, ਸੀਨੀਅਰ ਜਿੱਤ ਗਏ।
ਅੱਛਾ, ਜਿੱਤ ਗਏ। ਠੀਕ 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 ਠੀਕ। ਤੇ ਸੀਨੀਅਰ ਆ ਉਹ ਜਿੱਤ ਗਏ ਸੀ।
ਹਾਂ ਹਾਂ।
ਚਲੋ ਮਿੱਤਰੋ, ਨਮਸਕਾਰ ਦੋਸਤੋ, ਹਮ ਦੇਖ ਰਹੇ ਹਾਂ ਏਬੀਪੀ ਨਿਊਜ਼, ਗੋਦੀ ਮੀਡੀਆ ਸਭ ਤੋਂ ਝੂਠ, ਪਾਕਿਸਤਾਨ ਨੇ ਸੁੱਟੀ ਮਿਸਾਈਲ, ਸਾਡਾ ਘਰ ਘੁਰ ਉੱਡ ਗਿਆ। Very nice.
ਤੇ ਨਾਲ ਹਰਸ਼ ਦਾ ਛੋਟਾ ਬ੍ਰਦਰ ਨਮਨ ਵੀਰ ਆਪਣੇ ਜਾ ਰਹੇ ਆ, ਨਮਨ ਫੈਕਟ ਬੋਏ, ਜਿਹੜੇ ਕਿ ਚੈਨਲ ਬੰਦ ਕਰਕੇ ਹੁਣ ਬੈਠੇ ਆ।
ਜਿਹੜੇ ਨ- ਤੇ ਇਹ ਇਹੋ ਜਿਹੇ ਬੰਦਿਆਂ ਨੂੰ ਲਾਹਨਤਾਂ ਪਾਈਆਂ ਜਾਣ ਜਿਨ੍ਹਾਂ ਚੈਨਲ ਬੰਦ ਕਰਤੇ। ਵੇਖੋ, ਇੰਨਾ ਵੱਡਾ ਚੈਨਲ ਨਮਨ ਨੇ ਬੰਦ ਕਰਤਾ। ਵੇਖੋ, ਉਹ ਮੁਜਰਿਮ ਭੱਜ ਰਿਹਾ, ਭੱਜ ਰਿਹਾ, ਮੁਜਰਿਮ ਭੱਜ ਰਿਹਾ। ਵੇਖੋ ਜੀ, ਮੁਜਰਿਮ ਭੱਜ ਚੁੱਕਿਆ। ਮਿਲਖਾ ਜੀ, ਇਹਨਾਂ ਨੂੰ ਮਿਲਖਾ ਜੀ ਇਹ ਦੱਸਿਆ ਜਾਵੇ ਵੀ ਕਿਰਪਾ ਕਰਕੇ ਤੇ ਆਪਣਾ ਜਿਹੜਾ ਚੈਨਲ ਚਲਾਓ।
ਨਹੀਂ ਨਹੀਂ, ਹਰਸ਼ਵੀਰ ਨੇ ਪੂਰਾ ਹੁਣ ਸਹਿਯੋਗ ਕੀਤਾ ਵਾ।
ਧੱਕ ਪਾ ਕੇ ਰੱਖੀ ਆ, ਪਰ ਦੱਸਣਾ ਨਹੀਂ ਆ, ਦੱਸਣਾ ਨਹੀਂ ਆ, ਜਿੱਦਣ ਆ ਗਿਆ ਨਾ ਕਮ ਬੈਕ ਕਰ ਲਿਆ, ਪਰ ਦੱਸਣਾ ਨਹੀਂ ਆਪਾਂ।
ਹਾਂ, ਬੈਕ ਕਮ ਬੈਕ ਕਰਨ ਡਿਆ ਹੌਲੀ ਹੌਲੀ। हाँ भाई, तो कम बैक कर रहा है लेकिन बता नहीं रहा कुछ भी।
ਦੱਸਣਾ ਹੈ ਹੀ ਨਹੀਂ। ਜਿੱਦਣ ਆ ਗਿਆ ਉਹਨਾਂ ਕਹਿਣਾ ਹੈ ਹਰਸ਼ ਨੇ ਫੇਰ ਕਮ ਬੈਕ ਕਰ ਲਿਆ।
ਗਰਾਊਂਡ 'ਚ ਆਏ ਆ ਤੇ ਮੈਚ ਚੱਲਣ ਡਿਆ, ਪਤਾ ਨਹੀਂ ਕਿਹੜੀ ਕਿਹੜੀ ਟੀਮ ਦਾ ਵਾ, ਤੇ ਵੇਖਦੇ ਆ ਮੈਚ ਦਾ ਕੀ ਹਿਸਾਬ ਬਣਦਾ ਵਾ। ਤੇ ਆਪਣੇ ਇੱਧਰ ਹਰਸ਼ਵੀਰ ਵੀ ਡੇ ਆ ਪੂਰਾ ਟੈਟ ਕਰਨ ਕੰਮ ਸ਼ਾਰਟ Vlog ਦਾ। ਤੇ ਆਓ ਬੱਬੂ ਵੀ ਖਲੋਤਾ ਵਾ, ਉਹ ਸਾਹਮਣੇ ਰਾਇਆ ਜਾਣ ਡਿਆ ਵਾ। ਬਾਕੀ ਆਪਣੀ ਟੀਮ ਦਾ ਪਤਾ ਨਹੀਂ ਕਦੋਂ ਮੈਚ ਆ। ਇੱਧਰ ਗੋਰਾ ਵੀਰ ਆਪਣਾ ਆਉਣ ਡਿਆ ਵਾ। ਹੋਰ ਗੋਰਿਆ, ਕੀ ਹਾਲ ਚਾਲ ਆ? ਵਧੀਆ ਵਾ ਨਾ? ਕਦੋਂ ਮੈਚ ਆ ਆਪਣੇ ਵਡਾਲੇ ਦਾ?
ਗੋਪੀ ਸੰਧੂ ਭਰਾ ਸਾਡਾ ਨਾ।
ਹਜੇ ਨਹੀਂ ਕੁਝ ਵੀ ਪਤਾ। ਇੱਧਰ ਡੀਜੇ ਲੱਗੇ ਆ। ਇੱਕ ਮੁੰਡਾ ਆ ਬੈਠਾ ਵਾ। ਆ ਵੀਰ, ਕਦੋਂ ਦਾ ਬੈਠਾ ਇੱਥੇ?
ਉਹ ਰਹਿਣ ਦੇ, ਇਹਨੂੰ ਕੋ ਬੁਲਾਉਣ ਡਿਆ? ਇਹਨੂੰ ਕੱਲ ਕੰਮ ਕਿਹਾ ਕੋਈ ਕਰਨ ਵਾਸਤੇ, ਇਹਨੇ ਉਹ ਨਹੀਂ ਕੀਤਾ। ਇਹਨੂੰ ਇਹਨੂੰ ਮਾੜਾ ਜਿਹਾ ਮੈਂ ਕਿਹਾ, ਮੈਂ ਕਿਹਾ ਪੰਜ ਵਜੇ ਤੱਕ ਚੱਲੀਏ, ਕੰਮ ਚੱਲੀਏ, ਮਾੜਾ ਜਿਹਾ ਡੱਬੇ ਲਿਆਉਣੇ ਫੜ ਕੇ ਮਠਾਈ ਵਾਲੇ।
ਕੰਮ ਨਹੀਂ ਕਰਦਾ ਇਹ? ਅੱਛਾ, ਆਓ ਵੇ ਹੁਣ ਵੀ ਚੱਲ ਗਿਆ ਈ।
ਭੱਜ ਗਿਆ ਇਹ। ਜਿਹੜੇ ਧੌੜੂ ਆ ਨਾ ਧੌੜੂ, ਇਹ ਬੜੇ ਤਗੜੇ ਬੰਦੇ ਆ। ਆਹ ਵੇਖੋ, ਧਿਆਨ ਨਾਲ ਇਹਦੇ ਵੱਲ ਵੇਖੋ, ਮੈਟ ਸੰਧੂ ਲੱਗਦਾ ਕਿ ਨਹੀਂ? ਆਹ ਵੇਖੋ।
ਪਤਾ ਲੱਗਾ ਆ ਕਿ ਆਪਣੀ ਟੀਮ ਦਾ ਅਗਲਾ ਮੈਚ ਆ। ਆਓ ਉੱਥੇ ਖਲੋਤੇ ਆਪਣੇ ਟੀਮ ਦੇ ਬੰਦੇ ਆ ਜਿੰਨੇ ਵੀ ਆ ਨਾ ਵਡਾਲਾ ਗ੍ਰੰਥੀਆਂ ਦੇ। ਇਹ ਅਗਲਾ ਮੈਚ ਆ ਇਹਨਾਂ ਦਾ, ਹਜੇ ਖੇਡਣ ਡੇ ਆ ਇਹ, ਪਤਾ ਨਹੀਂ ਦੋ ਕਿਹੜੀਆਂ ਟੀਮਾਂ ਵਾ, ਇਹ ਨਹੀਂ ਕੁਝ ਵੀ ਪਤਾ ਲੱਗਾ। ਚਲੋ ਵੇਖਦੇ ਆ ਕੀ ਕਰਦੇ ਆ। ਹਰਸ਼ ਤੇ ਅੱਗੇ ਖਲੋ ਗਿਆ ਵਾ, ਅੱਗੇ ਹੋ ਗਏ।
ਤੇ ਆ ਇੱਧਰ ਬਾਹਰ ਦੇ ਜਿਹੜੇ ਹੱਕਦਾਰ, ਮਤਲਬ ਵੀ ਹਿੱਸਾ ਪਾਇਆ ਜਿਨ੍ਹਾਂ ਨੇ tournament 'ਚ, ਇਹ ਉਹ ਵਾ। ਤੇ ਚਲੋ ਇੱਧਰ ਸਾਹਮਣੇ ਵੇਖੋ, ਆਓ ਛੱਕਾ ਵੱਜ ਗਿਆ, ਲੈ ਵੀ ਕੈਚ ਕੈਚ, ਉਹ ਕੈਚ ਫੜਿਆ ਗਿਆ ਈ ਓਏ ਟਾਈਮ ਨਾਲ ਹੀ। ਆਹ ਜਿਹੜਾ ਅੰਪਾਇਰ ਖਲੋਤਾ ਨਾ ਮਿੱਤਰੋ ਸਾਹਮਣੇ, ਇਹ ਚੰਗੀ ਅੱਤ ਕਰਾਉਂਦਾ ਜੇ। ਇਹ ਵੇਖਿਓ ਸਹੀ ਕਿੱਡੀ ਅੱਤ ਕਰਾਉਂਦਾ ਅੰਪਾਇਰ। ਗਰਾਊਂਡ 'ਚ ਪਹੁੰਚੇ ਤੇ ਰਾਏ ਉਹਨਾਂ ਨੇ ਆਪਣਾ ਮੈਚ ਕਰਾਤਾ ਵਾ। ਹੈਂ ਰਾਜਾ, ਅਸੀਂ ਤੇ ਆਏ ਸੀ ਉਦਾਂ, ਅਸੀਂ ਤੇ ਵੇਖਣ ਹੀ ਆਏ, ਤੁਸੀਂ ਖੜਾ ਹੀ ਦਿੱਤਾ ਵਾ।
ਚੱਲ ਵਧੀਆ ਸਗੋਂ ਖੇਡ ਲਿਆ ਨਾ, ਮਨੋਰੰਜਨ ਕਰ ਲਿਆ।
ਆਹੋ, ਤੇ ਚਲੋ ਕਿੰਨਿਆਂ ਦਾ ਟਾਰਗੇਟ ਆ?
ਅਠਤਾਲੀਆਂ ਦਾ ਸੰਤਾਲੀ ਮਾਰੇ ਇਹਨਾਂ ਨੇ।
ਬਸ ਠੀਕ ਆ, ਆਪਾਂ ਪੂਰੀ ਕੋਸ਼ਿਸ਼ ਕਰਨੀ ਹੁਣ ਹੈ ਜੇ ਸਾਦੇ ਆ।
ਵੀਹਾਂ ਬਾਲਾਂ 'ਚ ਅਠਤਾਲੀ।
ਆਹੋ, ਮੈਂ ਸੋਚਿਆ ਕਿ ਆਪਾਂ ਵਡਾਲੇ ਦਾ ਮੈਚ ਹੀ ਵੇਖਣ ਆਵਾਂਗੇ, ਪਰ ਇੱਥੇ ਤੇ ਵਡਾਲੇ ਵਾਲੋਂ ਖੇਡ ਵੀ ਲਿਆ ਆਪਾਂ। ਤੇ ਚਲੋ ਹੁਣ ਵੇਖਦੇ ਆ ਕੀ ਬਣਦਾ। ਜਰਸੀ ਵੀ ਆਪਾਂ ਚੇਂਜ ਕਰ ਲਈ ਸੀ ਇੱਥੇ ਆਣ ਕੇ। ਚਲੋ ਚੈੱਕ ਕਰਦੇ ਆ। ਜਸਬੀਰ ਆਪਣਾ ਵਿਕਟ ਕੀਪਰ ਆ, ਵੇਖੋ ਗਲਵਜ਼ ਮੈਨੂੰ ਫੜਾਏ ਆ। ਪਿੰਡ ਵਡਾਲਾ ਗ੍ਰੰਥੀਆਂ ਦੀ ਬੈਟਿੰਗ ਆ ਚੁੱਕੀ ਆ ਤੇ ਪਿਛਲਾ ਮੈਚ ਆਪਣੀ ਟੀਮ ਹਾਰ ਚੁੱਕੀ ਵਡਾਲੇ ਵਾਲੀ। ਤੇ ਹੁਣ ਵੇਖੋ ਕੀ ਬਣਦਾ ਆ। ਇੱਧਰ ਸਾਹਮਣੇ ਭੇਜਾ ਬੈਟਿੰਗ ਤੇ, ਤੇ ਆਓ ਜੀ ਬੈਟ ਘੁਮਾਤਾ ਜੀ ਤੇ ਸਾਹਮਣੇ ਇਹ ਛੇ ਸਕੋਰ ਮਿਲ ਗਏ ਨੇ, ਛੇ ਸਕੋਰ ਹੋਰ ਮਿਲ ਗਏ ਨੇ। ਛੱਕਾ ਵੱਜ ਗਿਆ, ਦੋ ਲਗਾਤਾਰ ਛੱਕੇ ਮਾਰ ਗਿਆ ਜੇ।
ਬੱਲੇ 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 ਬੱਲੇ, ਨੋ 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 ਨੋ, ਚੱਲਦਾ।
ਕਰੋ ਰੈਸਟ ਰੁਸਟ ਕਰਕੇ ਤੇ ਹੁਣ ਆਪਾਂ ਆ ਗਏ ਆ ਫੇਰ ਹਰਸ਼ ਘਰੇ। ਪਰਨਾ ਪਰਨਾ ਥੋੜਾ ਜਿਹਾ ਚੇਂਜ ਕਰ ਲਿਆ ਵਾ, ਕਿਉਂਕਿ ਟੀਮ ਆਪਣੀ ਹਾਰ ਗਈ, ਫਿਰ ਥੋੜਾ ਜਿਹਾ ਚੰਗਾ ਨਹੀਂ ਸੀ ਲੱਗਣ ਡਿਆ, ਇਸ ਲਈ ਰੈਸਟ ਕਰਕੇ ਆਏ ਆ।
ਰੈਸਟ ਨੂੰ ਗੜੀ ਪਰ ਆ ਤੂੰ ਪੁਲਿਸ ਵਾਲਾ ਲੱਗਾ ਗਾੜੀ।
ਹੁਣ ਹਰਸ਼ ਇੱਥੇ ਆਪਣਾ ਪਰਨਾ ਬੰਨਣ ਡਿਆ ਵਾ। ਪਤਾ ਨਹੀਂ ਆ ਪਰਨੇ ਉੱਤੋਂ ਕਿਉਂ ਇੱਦਾਂ ਬੰਨ੍ਹਦੇ ਆ, ਇਹ ਨਹੀਂ ਅੱਜ ਤੱਕ ਸਮਝ ਲੱਗੀ। ਆਪਣਾ ਜਸ਼ਨ ਵੀ ਇੱਥੇ ਬੈਠਾ ਵਾ, ਫੋਨ ਛੱਡਦਾ ਨਹੀਂ ਆ, ਪਾਈਆ ਧੌਣ ਤੇ ਮੈਲ ਜੰਮੀ ਆ ਇਹਦੇ ਤੇ।
ਪਾਈਆ ਮਿਲੀ ਆ ਗਏ।
ਤੇ ਇਹ ਫਿਰ ਫੋਨ ਫਾਨ ਛੱਡਦਾ ਨਹੀਂ ਆ ਇੱਥੇ। ਉਹ ਮਗਰ ਆਪਣਾ ਚਾਚਾ ਜਾਣ ਡਿਆ ਵਾ। ਇਹਨੂੰ ਕਹਿੰਦੇ ਆ ਮਿਹਨਤੀ ਮੁੰਡਾ। ਹਰਸ਼ ਮਿਹਨਤ ਪੂਰੀ ਕਰਨ ਡਿਆ ਵਾ ਘਰ ਦੇ ਕੰਮਾਂ ਲਈ।
ਮਿਹਨਤਾਂ ਕਰਕੇ ਮੁੜ ਕੇ ਜਦੋਂ ਪੋਡਕਾਸਟ ਕਰਨੇ, ਜਦੋਂ ਕੁਛ ਬਣ ਗਏ ਤੇ ਫਿਰ ਦੱਸਣਾ ਨਹੀਂ ਆ ਮੈਂ ਇਹ ਰੇਹੜੀ ਚਲਾਉਣਾ ਹੁੰਨਾ।
ਹਾਂ,
ਇਹੋ ਗੱਲਾਂ ਵਾ।
ਰੇਹੜੀ ਚਲਾਉਂਦਾ ਹੁੰਦਾ ਇਹ, ਦਾਣੇ ਦੂਣੇ ਲੈ ਕੇ ਆਉਂਦਾ ਇਹ।
ਹਾਂ, ਆਹੋ ਆਹੋ, ਜਿੱਦਾਂ ਉਹ 'ਚ ਸਿੱਧੂ ਨਹੀਂ ਆਂਦਾ, ਕੀ ਕਹਿੰਦੇ ਆ, ਜਦੋਂ ਉਹਨੂੰ ਪੁੱਛਿਆ, ਕਹਿੰਦਾ ਮੈਂ ਜੀ ਪਹਿਲਾਂ ਉਹਦੇ ਕੋਲ ਗਿਆ, ਸਿੱਧੂ ਕਹਿੰਦਾ, ਤੇ ਮੁੜ ਕੇ ਉਹਨੇ ਮੈਨੂੰ ਗਾਣਾ ਦਿੱਤਾ ਨਹੀਂ ਤੇ ਮੈਂ ਰੋਣ ਡਿਆ ਪਿਆ, ਅੱਖਾਂ 'ਚ ਅੱਥਰੂ ਆਈ ਜਾਣ। ਤੇ ਮੈਂ ਵੀ ਕਹੂੰਗਾ ਨਾ, ਮੈਂ ਵੀ ਕਣਕ ਲੈਣ ਗਿਆ, ਨਾ ਟਾਇਰਾਂ 'ਚ ਹਵਾ ਸੀ, ਨਾ ਟਾਇਰਾਂ 'ਚ ਹਵਾ ਸੀ ਤੇ ਮੈਂ ਕਣਕ ਲਿਆਉਂਦਾ ਰਿਹਾ, ਤੇ ਰਾਹ ਦੇ ਵਿੱਚ ਮਿਲਖਾ ਤੇ ਮੈਂ ਡਿੱਗੇ ਪਏ ਸੀ।
ਹਾਂ, ਨਾ ਟਾਇਰਾਂ 'ਚ ਹਵਾ ਇਹ, ਟਾਇਰਾਂ 'ਚ ਸੱਚੀ ਹਵਾ ਹੈ ਨਹੀਂ ਆ।
ਤੇ ਉੱਧਰ ਵੇਖ ਪਾਣੀ ਆ ਸਰਕਾਰੀ ਲੱਗਾ, ਇਹਦਾ ਮਤਲਬ ਵੀ ਪਾਣੀ
ਉਹ ਸਰਕਾਰੀ ਆ, ਇਹ ਆਪਾਂ ਇਦਾਂ ਹੀ ਵੇਸਟ ਕਰਦੇ ਹੁੰਦੇ ਆ।
ਬਹਿ ਫਿਰ
ਬਹਿ ਜਾਈਏ ਹੁਣ ਇੱਥੇ, ਮੈਨੂੰ ਬਹਿਣਾ ਪੈਣਾ ਵਾ।
ਇੱਧਰ ਬਹਿ।
ਹੱਡ ਤੋੜ ਮਿਹਨਤਾਂ ਨੇ ਕਰਦੇ, ਰਾਜੀ ਖੁਸ਼ੀ ਰਹਿਣ ਪਿੱਛੋਂ ਘਰ ਦੇ।
ਰਾਜੀ ਖੁਸ਼ੀ ਰਹਿਣ ਪਿੱਛੋਂ ਕਰਦੇ,
ਇਹ ਫਿਰ ਪੂਰਾ ਗਾਣੇ ਦੇ ਮੁਤਾਬਿਕ।
ਲੱਖ ਪਰਦੇਸਾਂ ਵਿੱਚ ਔਕੜਾਂ,
ਨਹੀਂ, ਪਰਦੇਸਾਂ ਵਾਲੀ ਗੱਲ ਮੈਂ ਇਹ ਲਈ ਨਹੀਂ ਕਹੀ ਹੈ, ਇੱਥੇ ਹੀ ਆ, ਪਿੰਡ ਹੀ ਆ ਤਾਂ।
ਲੱਖ ਪਿੰਡਾਂ ਵਿੱਚ ਸਾਨੂੰ ਔਕੜਾਂ, ਔਕੜਾਂ ਤੋਂ ਕਿੱਥੇ ਪੱਟੂ ਡਰਦੇ।
ਚੱਲ ਚੱਲ ਵਿਚਾਰਾ ਹਵਾ ਭਰੋ ਫਿਰ।
ਵੀਰ ਕੋਈ ਸ਼ਰਮ ਕਰ ਲਈ,
ਕੋਈ ਨਹੀਂ ਆ, ਮੈਂ ਵੀ ਹੱਥ 'ਚ ਬੋਰਾ ਫੜਿਆ, ਮੈਂ ਵੀ ਲੈ ਕੇ ਆਉਣੀ ਆ। ਉਹ ਸਾਹਮਣੇ ਚੱਕੀ ਤੋਂ ਆਟਾ ਲੈ ਕੇ ਆਉਣਾ, ਆਟਾ ਲੈ ਕੇ ਆਉਣਾ।
ਤੂੰ ਤਾਂ ਆਪਣਾ ਕੰਮ ਕਰਾਉਣਾ ਤਾਈਓ ਆਇਆ ਵਾ।
ਫਿਰ ਫਿਰ ਚੱਲਦੇ ਫਲਾਈ ਸਾਹਿਬ ਵੀ। ਆਪਾਂ ਆਏ ਮਨਮੀਤ ਦੇ ਘਰ ਤੇ ਤੁਹਾਨੂੰ ਕੁੱਤੇ ਦੀ ਆਵਾਜ਼ ਆਈ ਗਈ ਹੋਣੀ ਆ। ਆਓ ਚੈੱਕ ਕਰੋ, ਇਹਨੂੰ ਪੂਰਾ ਨਾ ਆਪਣਾ ਸਾਹ ਥੋੜਾ ਜਿਹਾ ਸੁਕਾਤਾ ਸੀ ਜਦੋਂ ਭੱਜਾ ਆਇਆ ਸਾਡੇ ਵੱਲ।
ਮਾਮਾ ਜਿਹੜੇ ਹਿਸਾਬ ਨਾਲ ਆਇਆ, ਮੇਰੇ ਹਿਸਾਬ ਨਾਲ ਮੈਂ ਹੁਣ ਪੈ ਗਈਆਂ ਧੋੜਾ ਬਾਹੂ ਸਾਡੀਆਂ।
ਆ ਹਰਸ਼ਵੀਰ ਨੂੰ ਰੰਗ ਉੱਡੇ ਹਜੇ ਵੀ ਨਹੀਂ ਉੱਡੇ।
ਨਹੀਂ ਮੇਰੇ ਨੂੰ ਉੱਡੇ ਵੀਰ, ਇਹਨੂੰ ਪਤਾ ਨਹੀਂ ਕਿੱਦਾਂ ਕਰਨੀ ਉਹ ਲੱਗਦਾ ਉਹਨੂੰ।
ਉਹ ਵੇਖੋ ਪਿੱਛੇ ਮਨਮੀਤ ਪੂਰਾ ਰੈਡੀ ਸ਼ੈਡੀ ਹੋ ਗਏ। ਉਹ ਮਨਮੀਤ ਨੇ ਪੂਰੀਆਂ ਰੌਣਕਾਂ ਲਾਤੀਆਂ ਆ। ਲੈ ਪੂਰਾ ਤਿਆਰ ਹੋ ਗਿਆ ਪਹਿਲਾਂ ਤੇ ਇਹ ਵੇਖੋ ਹਾਂ, ਤੇ ਇੱਧਰ ਰੌਣਕਾਂ ਲਾਤੀਆਂ ਵਾ ਚਾਹ ਦੇ ਨਾਲ ਪਕੌੜੇ, ਜੋਗੀ ਹਰਸ਼ ਨੇ ਚੁੱਕ ਵੀ ਲਿਆ ਵਾ। ਖਾਲਾ ਖਾਲਾ ਫਿਰ ਸਵਾਦ ਆ।
ਸਵਾਦ ਆ ਯਾਰ। Thank you ਹੈ, thank you ਵੀਰੇ, ਵੀਰੇ thank you.
ਗਰਮਾ ਗਰਮਾ ਹੈ। ਹਰਸ਼ ਕੀ ਕਿਹਾ?
ਮੈਂ ਕਿਹਾ ਗਿੱਲ ਪਕੌੜਿਆਂ ਵਾਲਾ
ਗਿੱਲ ਪਕੌੜਿਆਂ ਵਾਲਾ ਦੁਕਾਨ ਨਾ ਖੋਲਦੀ ਆ ਇੱਕ ਕਿੱਥੇ ਕੈਨੇਡਾ 'ਚ।
ਗਿੱਲ ਬੜੀ ਚੱਲਣੀ, ਸਹੀ ਗੱਲ ਹੀ ਕੈਨੇਡਾ ਚ ਨਾ।
ਫੜ ਲਓ ਫੜ ਲਓ ਓਏ, ਬ੍ਰੇਕ ਨਹੀਂ ਆ ਹਰਸ਼, ਉਹ ਮੋੜ ਕੱਟ ਮੋੜ। ਰੋਗੀ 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 ਓ ਰੋਗੀ ਓ।
ਮੈਨੂੰ ਪਿਆ ਜੇ ਤੂੰ ਮਗਰੋਂ ਵਾਰ ਨਾ ਮਾਰਦਾ, ਮੈਂ ਪਾਣੀ 'ਚ ਪੈ ਜਾਣਾ ਸੀ। ਐ
ਸਾਹਮਣੇ ਪਾਣੀ ਬੜਾ ਇਕੱਠਾ ਹੋਇਆ।
ਗਿੱਲ ਗਿਆ ਮਨਮੀਤ ਗਿਆ ਸੀ, ਹਰਸ਼ ਮੈਂ ਗਿਆ ਸੀ ਸੱਚੀ, ਤੇ ਬ੍ਰੇਕ ਨਾ ਮਾਰਦੀ ਤੇ
ਹੁਣ ਆਪਾਂ ਆ ਚੁੱਕੇ ਹਾਂ ਸਿੰਘ ਬੇਕਰ ਤੇ ਕਹਿੰਦੇ ਆ ਵੀ ਸਿੰਘ ਬੇਕਰ 'ਚ ਆਪਾਂ ਕੁਝ ਖਾਣਾ ਆ। ਇੱਧਰ ਵੇਖ ਲਓ, ਇਹ ਵੀਡੀਓ ਕਾਲ ਕਰਨ ਡੇ ਆ ਤੇ ਕੁਝ ਇਹਨਾਂ ਨੇ ਕਰਾਇਆ ਵਾ ਰਾਏ।
ਉਹ ਤੇ ਵੀਹਾਂ ਦੇ ਦਹੀਂ ਲੈ ਕੇ ਕੱਲਾ ਚੌਲਾਂ ਚ ਖਾ ਗਿਆ, ਗੱਲ ਮਾੜੀ ਆ।
ਗਈ ਆ।
ਉਹ ਜਿੱਤੇ ਜੇ ਘਰ ਜੇ
ਆਪਾਂ ਅੱਧ ਵਿਚਕਾਰ, ਅੱਧ ਵਿਚਕਾਰ।
ਆਪਾਂ ਜਿੱਤ ਗਏ ਆ, ਜਿੱਤ ਗਏ ਆ,
ਅੱਧ ਵਿੱਚ ਘਰ ਹੈ ਵੀਰ, ਜਿੱਤ ਗਏ ਜੇ ਤੇ ਕੀ ਕਰਾਇਆ ਹੁਣ?
ਜਿੱਤ ਗਏ ਆਪਾਂ। ਆਹ ਕਰਾਇਆ ਤੁਹਾਡੇ ਜੋਗਾ ਹੀ ਕਰਾਇਆ, ਜੋ ਕਰਾਉਣਾ ਹੋਰ ਕੀ।